ਇਲੈਕਸ਼ਨਾਂ ਦੇ ਨੇੜੇ ਸਰਕਾਰਾਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਵਾਅਦੇ ਨਿਕਲਦੇ ਨੇ ਫੋਕਲੇ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਲੁਬਾਣਿਆਂਵਾਲੀ ਵਿਖੇ ਮਜ਼ਦੂਰ ਨੂੰ ਲੰਬੇ ਸਮੇਂ ਤੋਂ ਆ ਰਹੇ ਬਿੱਲ ਦੇ ਸੰਬੰਧ ਵਿੱਚ ਮਜ਼ਦੂਰ ਲੋਕ ਲਹਿਰ ਮਨਰੇਗਾ ਵਰਕਰ ਯੂਨੀਅਨ ਵੱਲੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਲੁਬਾਣਿਆਂਵਾਲੀ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਬਿਜਲੀ ਬੋਰਡ ਦੀ ਵਿਰੋਧਤਾ ਤੇ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਕੇ ਐਸ ਕੇ ਨਿਊਜ਼ ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਏਕਤਾ ਜਿੰਦਾਬਾਦ, ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, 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 ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦਾ ਪ੍ਰਬੰਧਕ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦਾ ਪ੍ਰਬੰਧਕ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦਾ ਪ੍ਰਬੰਧਕ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਟੇ ਹੋਏ ਕਨੈਕਸ਼ਨ ਬਹਾਲ ਕਰੋ, ਬਹਾਲ ਕਰੋ, ਕੱਟੇ ਹੋਏ ਕਨੈਕਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਬਹਾਲ ਕਰੋ। ਕੱਟੇ ਕਨੈਕਸ਼ਨ ਲਵਾ ਕੇ ਰਹਾਂਗੇ।
ਕੱਟਣੇ ਬੰਦ ਕਰੋ।
ਕੱਟੇ ਕਨੈਕਸ਼ਨ ਲਵਾ ਕੇ ਰਹਾਂਗੇ।
ਕੱਟੇ ਹੋਏ ਕਨੈਕਸ਼ਨ ਲਵਾ ਕੇ ਰਹਾਂਗੇ, ਲਵਾ ਕੇ ਹਟਾਂਗੇ, ਲਵਾ ਕੇ ਹਟਾਂਗੇ, ਲਵਾ ਕੇ ਹਟਾਂਗੇ।
ਇੱਕ ਇੱਕ ਵਾਰੀ ਬੋਲਿਆ ਕਰੋ, ਮਗਰ ਬੋਲਿਆ ਕਰੋ, ਜਦੋਂ ਮੈਂ ਬੋਲ ਕੇ ਨਾ ਬੋਲਿਆ ਕਰੋ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਟੇ ਹੋਏ ਕਨੈਕਸ਼ਨ ਲਵਾ ਕੇ ਹਲਾ- ਰਹਾਂਗੇ, ਲਵਾ ਕੇ ਰਹਾਂਗੇ, ਲਵਾ ਕੇ ਰਹਾਂਗੇ। ਬਿਜਲੀ ਬੋਰਡ ਦਾ ਪ੍ਰਬੰਧਕ ਢਾਂਚਾ ਮੁਰਦਾਬਾਦ, ਮੁਰਦਾਬਾਦ।
ਹਾਂਜੀ ਬਾਈ, ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਅਸੀਂ ਅ, ਮਨਰੇਗਾ ਅ, ਵਰਕਰ ਯੂਨੀਅਨ ਵੱਲੋਂ ਅੱਜ ਜਿਹੜਾ ਪਿੰਡ ਲਬਾਣਿਆਂ ਵਾਲੀ ਵਿੱਚ ਅਸੀਂ ਧਰਨਾ ਲਾਇਆ, ਜਿਹੜਾ ਬਿਜਲੀ ਦੇ ਬਿੱਲਾਂ ਨੂੰ ਲੈ ਕੇ, ਜਿਹੜੇ ਲੰਮੇ ਸਮੇਂ ਤੋਂ ਬਿਜਲੀ ਦੇ ਬਿੱਲ ਆ ਜਿਹੜੇ ਉਹ ਮਜ਼ਦੂਰਾਂ ਨੂੰ ਆ ਰਹੇ ਆ, ਪਰ ਅਜੇ ਤੀਕ ਵੀ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ। ਅਜੇ ਤੀਕ ਵੀ ਜਿਹੜੇ ਲੰਮੇ ਸਮੇਂ ਤੋਂ ਸਾਡੇ ਮਜ਼ਦੂਰਾਂ ਨੇ ਫਾਈਲਾਂ ਭਰੀਆਂ, ਜਿਹੜੇ ਮਜ਼ਦੂਰ ਅੱਡ ਹੋਏ ਆ, ਉਹਨਾਂ ਦੇ ਹਜੇ ਤੀਕ ਮੀਟਰ ਨਹੀਂ ਲਾਏ ਗਏ। ਅਸੀਂ ਕਹਿੰਦੇ ਵੀ ਸਿਲੰਡਰ ਦੀ ਕਾਪੀ ਤੇ ਜਿਹੜਾ ਮਜ਼ਦੂਰ ਦਾ ਮੀਟਰ ਲਾਇਆ ਜਾਵੇ ਬਿਨਾਂ ਸ਼ਰਤ ਤੋਂ, ਕਿਉਂਕਿ ਮਜ਼ਦੂਰ ਨੂੰ ਕਿਹਾ ਜਾਂਦਾ ਵੀ ਰਸੋਈ ਅ, ਬਣਾਓ ਜਾਂ ਚਾਰ।